ਉਹਥੇ ਆ ਸੰਤਪਿੰਡ ਰਾਲੇ ਜਿੱਥੇ ਲਿਖਿਆ ਨਾ ਉਥੇ ਤੂੰ ਹੀ ਜਾਣਾ ਵਾ ਠੀਕ ਆ ਤੇ ਲਓ ਜੀ ਮੁੰਡਿਆਂ ਦੀ ਸ਼ਰਤ ਲੱਗ 1000 ਰੁਪਿਆ ਦਊਗਾ ਤੁਹਾਨੂੰ ਮੈਂ 200 ਹਾਂ 200 ਜਿਹੜਾ ਬੋਲਟ ਆਪਣਾ ਜਿਹੜਾ ਪਹਿਲਾ ਨੰਬਰ ਦਾ ਨਹੀਂ ਨਹੀਂ ਇਹ ਬੋਲਟ ਆਪਣਾ ਇਹ ਬੋਲਟ ਆਪਣਾ ਨਹੀਂ ਨਹੀਂ ਮੇਰੇ ਤੋਂ 200 ਦੀ ਗੱਡੀ ਆਪਣਾ ਮਸਲਾ ਪਤਾ ਕੀ ਆ ਇਧਰ ਵੇਖਾ ਆਹ ਉਥੇ ਆ ਸੰਤਪਿੰਡ ਰਾਲੇ ਜਿੱਥੇ ਲਿਖਿਆ ਨਾ ਉਥੇ ਤੂੰ ਹੀ ਜਾਣਾ ਵਾ ਠੀਕ ਆ ਤੇ ਜਿਹੜਾ ਪਹਿਲਾਂ ਕਿਹਾ ਪੀ ਕਿੰਨੇ ਚਿਰ ਚ ਹਾਂ ਤੇ ਪਹਿਲਾਂ ਤੂੰ ਜਾ ਨਾ ਪਹਿਲਾਂ ਤੂੰ ਜਾ ਮੈਂ ਰਾ ਦੇ ਤੈਨੂੰ ਦੇਖਣਾ ਹੈ ਆਪ ਵੀ ਕੌਣ ਪਹਿਲਾਂ ਜਾਂਦਾ ਸਾਮ ਨੋਟ ਕਰ ਦੋ ਬਾਬੇ ਨਹੀਂ ਟਾਈਮ ਆ ਵੀ ਵੀਡੀਓ ਚ ਚੱਲਣੇ ਧਿਆ ਆ ਕੇ ਹਾਂ ਚੱਲ ਭਾਰਪੂਰ ਘਟਾਲਾ ਤੇ ਆਪਾਂ ਨਹੀਂ ਜਾਣੇ ਨੇ ਜਾਂਦੇ ਆਪਾਂ ਇਹਨੂੰ ਖਪਾਉਣਾ ਹੈ ਕਿੱਦੇ ਮੋਬਾਈਲ ਫੜਾ ਜਾ ਬਣਾਉਣਾ ਤੇ ਮੋਬਾਈਲ ਥੱਲੇ ਰੱਖ ਜੀ ਆਪਣਾ ਇੱਥੇ ਰੱਖ ਦੇ ਮੋਬਾਈਲ ਕੜੀ ਕੁੜੀ ਸਾਰਾ ਕੁਝ ਰੱਖ ਦੇ ਬਾਬੇ ਸਾਰਾ ਸੋਨਾ ਲਾ ਕੇ ਥੱਲੇ ਰੱਖ ਜਾ ਕੇਰਾ ਹੱਡਫੂਨਾਗ ਵਾਲੀ ਮੜਾ ਮੜਾ ਵਈਏ ਇਹਦੇ ਚ ਕਈ ਵਾਰੀ ਮੜਵਾਈ ਆ ਜਾਂਦਾ ਵਾ ਇਹ ਪੰਜ ਗਿਣਾਂਗੇ ਜਦੋਂ ਅਸੀਂ ਪੰਜ ਤਾਂ ਜਾਂਦੇ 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 ਇਹ ਛੱਡਦਾ ਨਹੀਂ ਨਹੀਂ ਜਾਂਦੇ ਜਾਂਦੇ ਨਹੀਂ ਛੱਡਦਾ ਬੋੜੀ ਜਾਂਦੇ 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 ਇਹਨੂੰ ਕਿੱਕਰੀ ਸੌ ਸਾਈ ਦੀ ਕਰਾਈਏ ਹੂੰ ਹਾਂ ਕਿੰਨਾ ਟਾਈਮ ਤੇ ਹੁਣ ਮੈਨੂੰ ਤੂੰ ਆਉਣਾ ਕਿੰਨੇ ਟਾਈਮ ਚ ਆ ਕੇ ਨਹੀਂ ਛੇਤੀ ਆਉਣਾ ਵਾ ਆਉਣਾ ਵੀ ਆ ਆ ਕਿੰਨੇ ਛੇਤੀ ਆਉਣਾ ਮਿੰਟੋ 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 ਮੈਂ 200 ਰੁਪਈਆ ਦੋਸੋਂ ਹੀ ਉਹ ਪਤਾ ਨਹੀਂ ਕਿੰਨੇ ਦੇਣਾ ਪਰ ਮੁੰਡਾ ਪੂਰੀ ਜਦੋਜਾਦ ਕਰਨ ਦਿਆ 200 ਰੁਪਈਆ ਨੇ ਪਰ 210 ਕਿੱਥੇ ਮਿਲ ਲਾ ਵਿਚਾਰੇ ਨੂੰ ਉਹ ਕਿੱਥੇ ਲੈਣਾ 100 ਰੁਪਈਆ ਤਨਖਾਹ ਪਰ ਸੋਚਣਾ ਹੋਣਾ ਕਿਥੋਂ ਆ ਚੱਲ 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 ਛੇਤੀ ਕਰ ਛੇਤੀ ਕਰ ਓ ਬਲਿਓ ਸ਼ੇਰਾ ਆਏ ਹਾਏ ਰਿਕਾਰਡ ਪੈਦਾ ਕਰਤਾ ਆਈ ਦੇ ਆ ਮੁੰਡਾ ਇਹ ਪੰਪ ਦੇ ਨੂੰ ਰੱਖਿਆ ਵਾ ਇਹਨੂੰ ਮੋ ਕਰੀ ਚੱਲ ਘਾ ਲਿਆ ਨਹੀਂ ਮੇਰੀ ਤੇ ਗੋਡੇ ਚੋਂ ਪੀੜ ਨਿਕਲਦੀ ਮੈਂ ਤਲਾਉਂਗਾ ਪਰਸੋਂ ਅੱਜ ਨਹੀਂ ਆਲਾ ਅਸੀਂ ਤੈਨੂੰ ਚੜਾਉਣਾ ਹੀ ਘੜੀ ਖਪੋਣਾ ਹੈ ਇਹ ਨਹੀਂ ਕੰਟੀਨਿਊ ਪੀੜ ਆ ਇਹ ਹੁੰਦਾ ਪੰਪ ਇਹੋ ਜਿਹੇ ਲੋਕ ਜਿਹੜੇ ਆ ਪੰਪਾਂ ਪਿੱਛੇ ਲੱਗ ਕੇ ਦੇ 200 ਰੁਪਇਆ ਦੇ ਇਸ਼ਾਰਾ ਯਾਰ ਕਿਦੋਂ ਦੇਣੀ ਇਹ ਨਾ ਨਹੀਂ ਦੋਸਤ 200 ਦਾ 500 ਲੈ ਲਈ ਹਣ ਪਾਤੀ ਖਾ ਕੇ ਵਿਖਾ ਦੇ ਮੇਰਾ ਇਹ ਆ ਜਾ ਗਾਲਾ ਪਰੋਲਾ ਡੱਬ ਜਾ ਆ ਖਾ ਕੇ ਵਿਖਾ ਦੇ ਪਰੋਲਾ ਡੱਪ ਜਾ ਜਾ ਤੂੰ ਕਿਹੜਾ ਪਰੋਲਾ ਆ ਇਹਦਾ ਸਿਰ ਵੱਜਣਾ ਪਹਿਲਾਂ ਇੱਥੇ ਹੀ ਚਲੋ ਟੱਟੀ ਲੈ ਗਏ ਨੇ ਵਿਚਾਰੇ ਕਢਾਈ ਆ ਨਹੀਂ ਨਹੀਂ ਉਹ ਗੰਦਾ ਨਹੀਂ ਗੱਲਾਂ ਕਰਨੀਆਂ ਆ ਗਾਲਾ ਨਹੀਂ ਖਲੋ ਖਲੋ ਹੈ ਸਾਨੀ ਨਿਕਲਦੇ ਆ ਚੜਿਆ ਗੱਡੀ ਜਦੀ ਵਿੱਚ ਫਿਰ ਦੂਤਾਂ ਨੂੰ ਰੋੜਾ